ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਦੇ ਨਾਲ ਪੰਜਾਬ ਦੇ ਵਿੱਚੋਂ ਇਕਲੌਤੇ Shrawan Singh ਨੂੰ ਸਨਮਾਨਿਤ ਕੀਤਾ ਗਿਆ ਮਾਨਨੀय ਰਾਸ਼ਟਰਪਤੀ ਦੇ ਵੱਲੋਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੇ ਵੀ ਬੱਚਿਆਂ ਦੇ ਨਾਲ ਮੁਲਾਕਾਤ ਕੀਤੀ, ਸ਼ਰਵਣ ਨਾਲ ਮੁਲਾਕਾਤ ਕੀਤੀ। ਸ਼ਰਵਣ ਆਪਰੇਸ਼ਨ ਸਿੰਦੂਰ ਦੇ ਵਿੱਚ ਜਦੋਂ ਪਾਕਿਸਤਾਨ ਦੇ ਨਾਲ ਤਨਾਤਨੀ ਦਾ ਮਾਹੌਲ ਹੈਗਾ ਸੀਗਾ, ਉਸ ਟਾਈਮ ਦੇ ਉੱਤੇ ਜਦੋਂ ਆਰਮੀ, ਜਦੋਂ ਫੌਜ ਬੈਠੀ ਹੈਗੀ ਸੀਗੀ, ਤਾਂ ਸ਼ਰਵਣ ਛੋਟੀ ਉਮਰ ਦੇ ਵਿੱਚ ਹੀ ਉਹਨਾਂ ਦੇ ਕੋਲ ਕੋਈ ਡਰ ਨਹੀਂ, ਕੋਈ ਕੁਛ ਨਹੀਂ, ਤਾਂ ਉਹਨਾਂ ਦੇ ਕੋਲ ਚਾਹ, ਲੱਸੀ, ਬਰਫ਼ ਇਹ ਚੀਜ਼ਾਂ ਲੈ ਕੇ ਜਾਂਦਾ ਹੈਗਾ ਸੀ, ਜਿਸ ਨੂੰ ਦੇਖਦੇ ਹੋਏ ਆਰਮੀ ਦੇ ਵੱਲੋਂ ਸ਼ਰਵਣ ਨੂੰ ਸਨਮਾਨਿਤ ਕੀਤਾ ਗਿਆ। ਇੱਕ ਸ਼ਰਵਣ ਨੇ ਮਿਸਾਲ ਕਾਇਮ ਕੀਤੀ ਹੈਗੀ ਸੀਗੀ ਕਿ ਇੱਕ ਜਜ਼ਬਾ ਦਿਖਾਇਆ ਹੈਗਾ ਸੀਗਾ ਕਿ ਉਸ ਟਾਈਮ ਦੇ ਉੱਤੇ ਜਿੱਥੇ ਲੋਕ ਡਰ ਰਹੇ ਹੈਗੇ ਸੀ, ਉੱਥੇ ਹੀ ਸ਼ਰਵਣ ਛੋਟੀ ਉਮਰ ਦੇ ਵਿੱਚ ਖੇਤਾਂ ਦੇ ਵਿੱਚ ਜਾ ਕੇ ਜਦੋਂ ਫੌਜ ਦੇ ਜਵਾਨ ਬੈਠੇ ਹੋਏ ਸੀ, ਉਹਨਾਂ ਨੂੰ ਚਾਹ, ਲੱਸੀ, ਦੁੱਧ, ਬਰਫ਼ ਇਹ ਪਹੁੰਚਾਉਂਦਾ ਹੈਗਾ ਸੀਗਾ। ਤਾਂ ਸ਼ਰਵਣ ਨੂੰ ਮਾਨਯ ਰਾਸ਼ਟਰਪਤੀ ਵੱਲੋਂ ਔਰ ਮਾਨਯ ਪ੍ਰਧਾਨ ਮੰਤਰੀ ਵੱਲੋਂ ਜਿਹੜਾ ਮਿਲੇ ਹੈਗੇ ਆ, ਮਾਨਯ ਰਾਸ਼ਟਰਪਤੀ ਵੱਲੋਂ ਸਨਮਾਨ ਕੀਤਾ ਹੈਗਾ। ਔਰ ਅੱਜ ਅਸੀਂ ਸ਼ਰਵਣ ਦੇ ਘਰ ਦੇ ਵਿੱਚ ਮੌਜੂਦ ਹੈਗੇ ਆ। ਇਹ ਤਰਾਂਵਾਲੀ ਪਿੰਡ ਹੈਗਾ ਔਰ ਜਿੱਥੇ ਉਹਦਾ ਘਰ ਹੈਗਾ, ਖੇਤ ਹੈ ਇੱਥੇ ਔਰ ਖੇਤਾਂ ਦੇ ਵਿੱਚ ਜਿੱਥੇ ਆਰਮੀ ਸੀਗੀ ਔਰ ਇਹ ਉਸ ਦਾ ਘਰ ਹੈਗਾ। ਔਰ ਬੜੀ ਖੁਸ਼ੀ ਦਾ ਮਾਹੌਲ ਹੈ ਇਲਾਕੇ ਦੇ ਵਿੱਚ, ਸ਼ਰਵਣ ਨੂੰ ਇਹ ਪੁਰਸਕਾਰ ਜਿਹੜਾ ਮਿਲਿਆ ਹੈਗਾ, ਕਿਉਂਕਿ ਪੰਜਾਬ ਦਾ ਇਕਲੌਤਾ ਸ਼ਰਵਣ ਹੈ ਜਿਸ ਨੂੰ ਮਾਨਯ ਰਾਸ਼ਟਰਪਤੀ ਜੀ ਵੱਲੋਂ ਸਨਮਾਨ ਦਿੱਤਾ ਗਿਆ ਹੈਗਾ। ਤਾਂ ਇਹ ਸ਼ਰਵਣ ਦਾ ਘਰ ਹੈਗਾ, ਤੁਸੀਂ ਦੇਖ ਸਕਦੇ ਹੈਗੇ ਹੋ, ਘਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ। ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਇਹ ਇੱਥੇ ਜਸ਼ਨ ਮਨਾਇਆ ਜਾ ਰਿਹਾ ਹੈਗਾ। ਜਸ਼ਨ ਇਸ ਕਰਕੇ ਮਨਾਇਆ ਜਾ ਰਿਹਾ ਹੈਗਾ ਕਿ ਜਿਹੜਾ ਅਵਾਰਡ ਮਿਲਿਆ ਹੈਗਾ, ਪੁਰਸਕਾਰ ਮਿਲਿਆ ਹੈਗਾ, ਛੋਟੀ ਉਮਰ ਦੇ ਵਿੱਚ ਐਡੀ ਵੱਡੀ ਉਪਲਬਧੀ ਮਿਲੀ ਹੈਗੀ ਹੈ। ਮਾਨਨੀय ਰਾਸ਼ਟਰਪਤੀ ਜੀ ਵੱਲੋਂ ਜਿੱਥੇ ਅਵਾਰਡ ਦਿੱਤਾ ਗਿਆ, ਉੱਥੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਬੱਚੇ ਨਾਲ ਗੱਲਬਾਤ ਵੀ ਕੀਤੀ ਗਈ। ਤਾਂ ਉਸ ਦੇ ਕੋਲੋਂ ਪੁੱਛਿਆ ਗਿਆ ਕਿ ਅੱਜ ਵੀ ਤੁਹਾਨੂੰ ਯਾਦ ਕਰਦੇ ਹੈਗੇ ਆ ਜਵਾਨ, ਤੁਹਾਡੇ 'ਚ ਇੰਨਾ ਹੌਸਲਾ ਕਿੱਦਾਂ ਆਇਆ? ਇਹ ਸਾਰੀ ਗੱਲਬਾਤ ਜਿਹੜੀ ਹੈ ਉਹਨਾਂ ਨੇ ਕੀਤੀ ਹੈਗੀ ਸੀ। ਔਰ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੈਗਾ ਔਰ ਘਰ ਦੇ ਜਿਹੜੇ ਰਿਸ਼ਤੇਦਾਰ ਹੈਗੇ ਆ ਉਹ ਬਾਹਰੋਂ ਆਏ ਹੋਏ ਆ। ਔਰ ਇਹ ਫਿਰੋਜ਼ਪੁਰ ਦਾ ਤਰਾਂਵਾਲੀ ਪਿੰਡ ਹੈ, ਮਮਦੋਟ ਕਸਬੇ ਦੇ ਵਿੱਚ ਇੱਕ ਛੋਟਾ ਜਿਹਾ ਇਲਾਕਾ, ਔਰ ਇਸ ਛੋਟੇ ਜਿਹੇ ਇਲਾਕੇ ਤੋਂ ਉੱਠ ਕੇ ਇਸ ਬੱਚੇ ਨੇ ਮਾਨਯ ਰਾਸ਼ਟਰਪਤੀ ਜੀ ਕੋਲੋਂ ਪ੍ਰਧਾਨ ਮੰਤਰੀ ਬਾਲ ਪੁਰਸਕਾਰ ਜਿਹੜਾ ਅਵਾਰਡ ਹੈ ਉਹ ਮਿਲਿਆ ਹੈਗਾ। ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਬੱਚਿਆਂ ਦੇ ਨਾਲ ਮੁਲਾਕਾਤ ਕੀਤੀ ਗਈ ਹੈਗੀ ਸੀਗੀ, ਗੱਲਬਾਤ ਕੀਤੀ ਹੈਗੀ ਸੀਗੀ। ਔਰ ਸ਼ਰਵਣ ਨਾਲ ਜਦੋਂ ਗੱਲਬਾਤ ਕੀਤੀ ਤਾਂ ਸ਼ਰਵਣ ਤੋਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਜਦੋਂ ਤੁਹਾਡੇ ਉੱਥੇ ਫੌਜੀ ਜਵਾਨ ਬੈਠੇ ਹੈਗੇ ਸੀ, ਤੁਸੀਂ ਕਿਵੇਂ ਜਾਂਦੇ ਹੈਗੇ ਸੀ, ਤੁਹਾਡੇ ਅੰਦਰ ਡਰ ਤਾਂ ਨਹੀਂ ਹੈਗਾ ਸੀਗਾ? ਇਹ ਸਾਰੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਕੀਤੀਆਂ ਔਰ ਪਰਿਵਾਰ ਦੇ ਨਾਲ ਵੀ ਮਿਲਵਾਵਾਂਗੇ, ਪਰਿਵਾਰ ਨਾਲ ਵੀ ਗੱਲਬਾਤ ਕਰਦੇ ਹੈਗੇ ਆ।